ਅੱਜ ਅਸੀਂ ਸੇਲਬਰਾਹ ਦੇ ਖੇਤਾਂ ਦੇ ਵਿੱਚ ਖੜੇ ਹਾਂ, ਜਿੱਥੋਂ ਦੀ ਭਾਰਤਮਾਲਾ ਤਹਿਤ ਜੋ ਸੜਕਾਂ ਜੀ ਉਹ ਸੜਕ ਨਿਕਲ ਰਹੀ ਆ ਅੰਮ੍ਰਿਤਸਰ ਤੋਂ ਜਾਮਨਗਰ ਤੱਕ। ਇਹਦੇ ਵਿੱਚ ਬਹੁਤ ਸਾਰੀਆਂ ਕਿਸਾਨਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਚਾਹੇ ਉਹ ਖੇਤਾਂ ਨੂੰ ਜਾਣ ਵਾਸਤੇ ਇੱਧਰ ਉੱਧਰ ਵਾਸਤੇ ਰਸਤੇ ਹੋਣ, ਚਾਹੇ ਪਾਣੀ ਦੀ ਨਿਕਾਸੀ ਵਾਲਾ ਹੋਵੇ। ਉਸ ਦੇ ਸੰਬੰਧ ਦੇ ਵਿੱਚ ਸਾਡੀਆਂ ਦੋ ਰਸਤੇ ਆ ਜਿਹੜੇ ਇੱਥੇ, ਇੱਕ ਰ- ਜਿਹੜਾ ਰਜਵਾਹਾ ਜਾਂਦਾ ਗਾ ਉਹਦੇ ਨਾਲ ਦੀ ਆ, ਤੇ ਦੂਸਰਾ ਜਿੱਥੇ ਆਪਾਂ ਅੱਜ ਖੜੇ ਆ ਇੱਥੇ। ਇਹ ਦੋ ਰਸਤੇ ਆ ਜਿਹੜੇ ਇਹਦੇ ਵਿੱਚ ਜਿਹੜੇ ਇਹਨਾਂ ਦੇ ਪੁਲ ਬਣਾਉਣੇ ਆ, ਜਿਹੜੇ ਸਾਡੇ ਖੇਤਾਂ ਨੂੰ ਅੱਗੇ ਅਸੀਂ ਲੰਘਣਾ। ਇਹ ਪੁਲ ਬਣਾਉਣ ਵਾਸਤੇ ਐਨ ਐਚ ਆਈ ਆ ਜਿਹੜਾ ਮਹਿਕਮਾ, ਇਹ ਸਾਰੇ ਟਾਲ ਮਟੋਲ ਕਰ ਰਹੇ ਆ। ਉਹਨਾਂ ਦਾ ਇਸ ਗੱਲ ਤੇ ਜ਼ੋਰ ਲੱਗਿਆ ਹੋਇਆ ਕਿ ਇਹ ਕਿਵੇਂ ਨਾ ਕਿਵੇਂ ਜਿਹੜੇ ਹੈਗੇ ਆ ਇਹ ਰਸਤੇ ਬੰਦ ਕੀਤੇ ਜਾਣ ਤੇ ਕਿਸਾਨ ਆ ਜਿਹੜੇ ਉਹ ਖੇਤਾਂ 'ਚ ਜਿਨ੍ਹਾਂ ਨੇ ਇੱਧਰ ਉੱਧਰ ਜਾਣਾ, ਫਸਲ ਦੀ ਸਾਂਭ ਸੰਭਾਲ ਕਰਨੀ ਆ, ਉਹ ਆਪੇ ਉ- ਉੱਪਰ ਦੀ ਬਗਲ ਕੇ ਕਿਲੋ ਦੋ ਕਿਲੋਮੀਟਰ ਦੀ ਬਗਲ ਕੇ ਆਈ ਜਾਣ। ਪਰ ਅਸੀਂ ਇਹਨਾਂ ਦੀਆਂ ਜਿਹੜੀਆਂ ਇਹ ਮਨਸੂਬੇ ਆ ਉਹਨਾਂ ਨੂੰ ਪੂਰੇ ਨਹੀਂ ਹੋਣ ਦੇਵਾਂਗੇ। ਅਸੀਂ ਪਿਛਲੇ ਦਿਨਾਂ ਤੋਂ ਜਿਹੜਾ ਹੈਗਾ ਇਹ ਪੱਕਾ ਮੋਰਚਾ ਇੱਥੇ ਲੱਗਿਆ ਹੋਇਆ, ਇਹ ਉਹਨਾਂ ਚਿਰ ਲੱਗਿਆ ਰਹੂਗਾ ਜਿੰਨਾ ਚਿਰ ਜਿਹੜਾ ਹੈਗਾ ਸਾਡੀਆਂ ਜਿਹੜੀਆਂ ਇਹ ਮੰਗਾਂ ਪੁਲ ਬਣਾਉਣ ਵਾਲੀਆਂ, ਜਿੰਨਾ ਚਿਰ ਇਹ ਪੁਲਾਂ ਦੇ ਜਿਹੜੇ ਹੈਗੇ ਆ ਰਸਤਿਆਂ ਦੇ ਜਿਹੜੇ ਹੈਗੇ ਆ ਪੱਕੇ ਹੱਲ ਜਿਹੜੇ ਹੈਗੇ ਆ ਪੁਲ ਨਹੀਂ ਬਣਦੇ, ਉਹਨਾਂ ਚਿਰ ਇਹ ਜਿਹੜਾ ਸਾਡਾ ਪੱਕਾ ਮੋਰਚਾ ਲੱਗਿਆ ਰਹੂਗਾ। ਅੱਜ ਅਸੀਂ ਇਸ ਦੇ ਸੰਬੰਧ ਦੇ ਵਿੱਚ ਡੀਸੀ ਸਾਹਿਬ ਬਠਿੰਡਾ ਨੂੰ ਮਿਲ ਕੇ ਵੀ ਆਏ ਆ, ਉਹਨਾਂ ਨੂੰ ਨਕਸ਼ਾ ਵੀ ਦਿਖਾ ਕੇ ਆਏ ਆ ਕਿ ਆਹ ਸਾਡੇ ਕੋਲੇ ਨਕਸ਼ਾ, ਆਹ ਸਾਡੇ ਜਿਹੜੇ ਰਸਤੇ ਨੇ, ਇਹ ਸਾਢੇ ਸੋਲਾਂ ਫੁੱਟ ਤਿੰਨ ਕਰਮਾਂ ਜਿਹੜੀਆਂ ਹੈਗੀਆਂ ਪਿੰਡ ਤੋਂ ਲਾ ਕੇ ਇਹ ਸਾਡੇ ਇਸ ਖੇਤਾਂ ਤੱਕ ਜਿਹੜੇ ਹੈਗੇ ਆ ਉਹ ਆ ਰਹੇ ਨੇ। ਇਹ ਮੁਰੱਬੇਬੰਦੀ ਵੇਲੇ ਦੇ ਜਿਹੜੇ ਰਸਤੇ ਆ ਉਹ ਛੱਡੇ ਹੋਏ ਨੇ। ਇਸ ਕਰਕੇ ਜਿਹੜੇ ਇਹ ਰਸਤੇ ਆ, ਇਹਨਾਂ ਰਸਤਿਆਂ ਨੂੰ ਜਿਵੇਂ ਹੈਗੇ ਆ ਜਿਉਂ ਦੀ ਤਿਉਂ ਉਹਨਾਂ ਨੂੰ ਲਾਗੂ ਕੀਤਾ ਜਾਵੇ। ਤਾਂ ਜਦੋਂ ਡੀਸੀ ਸਾਹਿਬ ਨਾਲ ਡਿਸਕਸ ਕੀਤੀ ਤਾਂ ਉਹਨਾਂ ਨੇ ਅੱਗੇ ਜਿਹੜਾ ਐਨ ਐਚ ਆਈ ਦਾ ਪੀਡੀ ਹੁੰਦਾ ਉਹਦੇ ਨਾਲ ਗੱਲ ਕਰੀ ਤੇ ਪੀਡੀ ਨੇ ਫਿਰ ਇੰਜੀਨੀਅਰ ਜਿਹੜਾ ਅਰੋਨਾ ਉਹਨਾਂ ਨੂੰ ਅਸੀਂ ਮਿਲੇ। ਉਹ ਅੱਜ ਮੌਕੇ ਆ ਜਿਹੜਾ ਹੈਗਾ ਇਹ ਦੇਖ ਕੇ ਗਿਆ ਦੋਨੇ ਪਾਸਿਆਂ ਤੋਂ। ਉਹ ਉਹਨਾਂ ਦੀਆਂ ਉਹ ਟੈਕਨੀਕਲ ਗੱਲਾਂ ਹੁੰਦੀਆਂ ਜੀ, ਇੱਥੋਂ ਦੀ ਟਰੈਕਟਰ ਲੰਘ ਜੂਗਾ ਜੀ, ਇਹ ਨੌਂ ਫੁੱਟ ਰਹਿ ਜੂਗਾ ਜੀ, ਅੱਠ ਫੁੱਟ ਰਹਿ ਜੂ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਕਿਸਾਨਾਂ ਦੇ ਸੰਦ ਆ ਉਹ ਕਹੇ ਜੇ ਆ, ਕਪੈਨਾਂ ਵਗੈਰਾ ਵੱਡੀਆਂ ਟਰਾਲੀਆਂ ਗਈਆਂ, ਟਰਾਲੇ ਨੇ, ਰੋਟਾਵੇਟਰ ਲੰਘਾਉਣੇ ਨੇ, ਸੋਲਾਂ ਸੋਲਾਂ ਅਠਾਰਾਂ ਅਠਾਰਾਂ ਤਵੀਆਂ ਲੰਘਾਉਣੀਆਂ, ਉਹ ਕਿਵੇਂ ਲੰਘਣਗੇ ਇਸ ਰਸਤੇ ਵਿੱਚ ਦੀ? ਤੇ ਹੁਣ ਸਾਨੂੰ ਉਹ ਇਹੀ ਯਕੀਨ ਦਵਾ ਕੇ ਗਿਆ ਜਿਹੜਾ ਇੰਜੀਨੀਅਰ ਰੁੰਨ ਤੇ ਇਹਨਾਂ ਦਾ ਜਿਹੜਾ ਐਨ ਐਚ ਆਈ ਦਾ ਮੁਲਾਜ਼ਮ ਆ ਸ਼ਰਮਾ, ਜਤਿੰਦਰ ਸ਼ਰਮਾ, ਕਿ ਅਸੀਂ ਸਾਰੇ ਇਸ ਮਸਲੇ ਦੇ ਉੱਤੇ ਉੱਪਰ ਅਧਿਕਾਰੀਆਂ ਨਾਲ ਡਿਸਕਸ ਕਰਾਂਗੇ, ਡੀਸੀ ਸਾਹਿਬ ਨਾਲ ਡਿਸਕਸ ਕਰਾਂਗੇ, ਉਸ ਤੋਂ ਬਾਅਦ ਜਿਹੜਾ ਅਗਲਾ ਫੈਸਲਾ ਤੁਹਾਨੂੰ ਸੁਣਾਵਾਂਗੇ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਚੇਤਾਵਨੀ ਦੇਣੀ ਚਾਹੁੰਦਾ ਕਿ ਇਹ ਰਸਤੇ ਆ ਜਿਹੜੇ ਅਸੀਂ ਹਰ ਹਾਲਤ ਬਣਾਉਣੇ ਆ। ਸਾਨੂੰ ਇੱਥੇ ਜਿੱਦਾਂ ਮਰਜ਼ੀ ਸੰਘਰਸ਼ ਕਰਨਾ ਪਵੇ ਉਹ ਸੰਘਰਸ਼ ਕਰਨ ਵਾਸਤੇ ਤਿਆਰ ਆ। ਇਹ ਸਾਡੀ ਚੇਤਾਵਨੀ ਆ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਸਾਡੇ ਰਸਤੇ ਆ ਜਿਹੜੇ ਅਸੀਂ ਉਹ ਬਿਲਕੁਲ ਬੰਦ ਨਹੀਂ ਹੋਣ ਦੇਵਾਂਗੇ। ਇਹ ਰਸਤੇ ਅਸੀਂ ਜਿਵੇਂ ਸਾਡੇ ਪਹਿਲਾਂ ਸਦੀਆਂ ਤੋਂ ਚੱਲੇ ਆ ਰਹੇ ਆ ਉਹ ਰਸਤੇ ਇਹ ਚੱਲਣੇ ਚਾਹੀਦੇ ਆ। ਸੋ ਇਸ ਕਰਕੇ ਅੱਜ ਅਸੀਂ ਇੱਥੇ ਡਿਸਕਸ ਕੀਤੀ ਆ, ਸਾਰੇ ਕਿਸਾਨ ਭਰਾ ਖੇਤਾਂ ਵਾਲੇ ਇੱਥੇ ਆਏ ਹੋਏ ਨੇ। ਅੱਗੇ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ, ਮੋਰਚਾ ਸਾਡਾ ਪੱਕਾ ਇੱਥੇ। ਫੇਰ ਜਦੋਂ ਸਾਨੂੰ ਕ- ਲੋੜ ਪਈ ਤਾਂ ਅਸੀਂ ਦੁਬਾਰਾ ਫੇਰ ਜੇ ਇੱਥੇ ਇਸ ਰਸਤੇ ਨੂੰ ਪੂਰਨ ਦੀ ਗੱਲ ਕੀਤੀ ਇਹਨਾਂ ਨੇ ਜਾਂ ਨਾ ਬਣਾਉਣ ਦੀ ਗੱਲ ਕੀਤੀ, ਤਾਂ ਇਹਦੇ ਤੇ ਤਕੜਾ ਸੰਘਰਸ਼ ਆ ਜਿਹੜਾ ਉਹ ਬੀਕੇਯੂ ਡਕੌਂਦਾ ਵੱਲੋਂ ਅਸੀਂ ਲੜਾਂਗੇ। ਜਦੋਂ ਦੀ ਇਹ ਸਰਵੇ ਹੋਇਆ, ਇਹ ਸੜਕ ਦਾ ਜਿਹੜਾ ਨਿਰਮਾਣ ਸੀ, ਇਹਨਾਂ ਨੇ ਕੰਮ ਸੀ ਸ਼ੁਰੂ ਕੀਤਾ ਸੀਗਾ, ਉਦੋਂ ਤੋਂ ਹੀ ਇਹ ਕਿਸਾਨਾਂ ਨੂੰ ਇਹ ਪਤਾ ਲੱਗਿਆ ਕਿ ਇਹ ਜਿਹੜੇ ਸਾਡੇ ਪੁਲ ਆ ਇਹ ਬਣ ਨਹੀਂ ਰਹੇ। ਉਦੋਂ ਤੋਂ ਲਾ ਕੇ ਸਾਡੇ ਕੋਲੇ ਨਕਲਾਂ ਵੀ ਹੈਗੀਆਂ। ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਆ, ਐਨਐਚਏ ਦੇ ਅਧਿਕਾਰੀਆਂ ਨੂੰ ਮੰਗ ਪੱਤਰ ਦੇ ਕੇ ਆਏ ਆ। ਇਹ ਆਏ ਨਹੀਂ ਵੀ ਸਾਡੇ ਅੱਜ ਹੀ ਯਾਦ ਆਇਆ। ਜੇ ਇਹ ਅਸੀਂ ਮੰਗ ਪੱਤਰ ਦਿੱਤੇ ਆ ਤਾਂ ਇਹ ਜਿਹੜਾ ਗਾਇਬ ਆ ਇਹ ਤਾਂ ਹੀ ਖੜਾ। ਇਸ ਕਰਕੇ ਜੇ ਮੰਗ ਪੱਤਰ ਨਾ ਦਿੱਤੇ ਹੁੰਦੇ ਤਾਂ ਇਹਨਾਂ ਨੇ ਮਿੱਟੀ ਇੱਥੇ ਪੂਰ ਦੇਣੀ ਸੀ। ਸੋ ਇਸ ਕਰਕੇ ਸਾਡੇ ਮੰਗ ਪੱਤਰ ਪਹਿਲਾਂ ਦੇ ਦਿੱਤੇ ਹੋਏ ਆ, ਉਹਨਾਂ ਦੀਆਂ ਸਾਰੀਆਂ ਨਕਲਾਂ ਸਾਡੇ ਕੋਲੇ ਆ ਤੇ ਇਹ ਅਸੀਂ ਹਰ ਹਾਲਤ ਜਿਹੜੇ ਹੈਗੇ ਆ ਪੁਲ ਬਣਵਾਉਣੇ ਨੇ।
ਜਿਹੜੇ ਮੁਲਾਜ਼ਮ ਇੱਥੇ ਆਏ ਸੀ, ਉਹਨਾਂ ਨੂੰ ਤੁਸੀਂ ਕੀ ਦੱਸਿਆ, ਉਹਨਾਂ ਨੇ ਕੀ ਪੁੱਛਿਆ ਜਾਂ ਤੁਹਾਨੂੰ ਕੀ ਸਵਾਲ ਕਰੇ ਉਹਨਾਂ ਨੇ?
ਉਹਨਾਂ ਨੇ ਸਾਨੂੰ ਸਵਾਲ ਇਹੀ ਸੀ, ਉਹਨਾਂ ਦਾ ਜੜ ਸਾਰਾ ਜ਼ੋਰ ਦਿੱਤਾ ਹੋਇਆ ਵਾ ਸੀਗਾ ਵੀ ਜਿਹੜਾ ਰਜਵਾਹਾ ਉਹਦੇ ਉੱਤੇ ਅਸੀਂ ਕੋਈ ਸਲੈਬਾਂ ਵਗੈਰਾ ਰੱਖ ਦਿਆਂਗੇ, ਜਿਵੇਂ ਕਿ ਫਿਰ ਆਰਜੀ ਲੰਘਣਾ ਹੁੰਦਾ, ਇੱਕ ਦਿਨ, ਦੋ ਦਿਨ, ਦਸ ਦਿਨਾਂ ਵਾਸਤੇ ਲੰਘਣਾ ਹੁੰਦਾ। ਉਹਦੇ ਨਾਲ ਜਿਹੜੇ ਹੈਗੇ ਆ ਸਾਡੇ ਜਿਹੇ ਜਿਹੇ ਸਾਡੇ ਸੰਦ ਆ ਖੇਤੀ ਦੇ, ਉਹ ਹੱਲ ਜਿਹੜੇ ਹੈਗੇ ਉਹਨਾਂ ਨੂੰ ਅਸੀਂ ਦੱਸਿਆ। ਉਹਨਾਂ ਨੇ ਆਪਦੀਆਂ ਟੈਕਨੀਕਲ ਗੱਲਾਂ ਦੱਸੀਆਂ। ਅਸੀਂ ਉਹਨਾਂ ਨੂੰ ਜਿਹੜਾ ਅਸੀਂ ਗਰਾਊਂਡ ਲੈਵਲ ਤੇ ਕੰਮ ਕਰਦੇ ਆ ਵੀ ਇੱਥੋਂ ਦੀ ਟਰੈਕਟਰ ਜਾਂ ਕੰਬਾਈਨ ਲੰਘ ਸਕਦੀ ਹੈ ਕਿ ਨਹੀਂ ਲੰਘ ਸਕਦੀ, ਉਹਨਾਂ ਨੇ ਆਪਦੇ ਦੱਸਿਆ। ਅਸੀਂ ਉਹਨਾਂ ਨੂੰ ਆਪਦੇ ਉਹਨਾਂ ਨੂੰ ਹਰੇਕ ਗੱਲ ਦਾ ਉਹਨਾਂ ਦਾ ਜਵਾਬ ਦਿੱਤਾ ਤੇ ਲਾਜਵਾਬ ਹੋਏ ਨੇ ਉਹ। ਚਾਹੇ ਇੱਥੇ ਇੱਕ ਕਿਸਾਨ ਹੋਵੇ ਤੇ ਚਾਹੇ ਇੱਥੇ ਸੌ ਕਿਸਾਨ ਹੋਵੇ, ਰਸਤਾ ਤਾਂ ਹਰੇਕ ਕਿਸਾਨ ਨੂੰ ਮਿਲਣਾ ਹੀ ਚਾਹੀਦਾ। ਵੈਸੇ ਦਸ ਬਾਰਾਂ ਕਿਸਾਨ ਜਿਹੜੇ ਹੈਗੇ ਆ ਇੱਧਰ ਹੈਗੇ ਆ ਖੇਤਾਂ ਵਾਲੇ, ਪਰ ਫਿਰ ਅਸੀਂ ਤਾਂ ਇਹ ਕਹਿੰਦੇ ਆ ਵੀ ਇੱਕ ਕਿੱਲੇ ਨੂੰ ਕਾਈ ਬੰਨ ਕੇ ਜੇ ਇੱਕ ਕਿੱਲਾ ਕਿਸੇ ਦਾ ਦੂਜੇ ਦੂਸਰੇ ਪਾਸੇ ਰਹਿ ਗਿਆ, ਉਹ ਉੱਪਰ ਦੀ ਉੱਡ ਕੇ ਤਾਂ ਨਹੀਂ ਆਊਗਾ, ਲੰਘੂਗਾ ਤਾਂ ਉਹ ਵੀ ਕਿਸੇ ਰਸਤੇ ਵਿੱਚ ਦੀ। ਉਹਨੂੰ ਜ਼ਮੀਨ ਨੂੰ ਵਾਹੁਣਾ ਵੀ ਆ, ਬੀਜਣਾ ਵੀ ਆ, ਫਸਲ ਕੱਟਣੀ ਵੀ ਆ, ਬੀਜਣੀ ਵੀ ਆ, ਇਸ ਕਰਕੇ ਰਸਤਾ ਤਾਂ ਉਹਨੂੰ ਵੀ ਚਾਹੀਦਾ ਨਾ। ਇਹ ਮਰੱਬੇ ਬੰਦੀ ਵੇਲੇ ਦਾ ਕੱਟਿਆ ਹੋਇਆ ਪਿੰਡ ਤੋਂ ਆ ਕੇ ਇੱਥੇ ਚ ਆ ਆ ਰਿਹਾ। ਜਿਹੜੀ ਇਹ ਪਹੀ ਆ ਸਾਢੇ ਸੋਲਾਂ ਫੁੱਟ ਆ, ਤਿੰਨ ਕਰਮਾਂ ਦੀ ਇਹ ਹੈਗੀ ਆ। ਜਿਹੜੇ ਆਮ ਰਾਹ ਜਿਹੜੇ ਪਿਛਲੇ ਸਾਡੇ ਜਿਹੜੇ ਸਾਡੇ ਬਜ਼ੁਰਗ ਸੀ ਉਹਨਾਂ ਦੇ ਛੜਾਏ ਹੋਏ ਨੇ ਇਹ ਵੀ ਘੱਟੋ ਘੱਟ ਜਿਹੜੇ ਹੈਗੇ ਤਿੰਨ ਕਰਮਾਂ ਵਿੱਚ ਦੀ ਜਿਹੜਾ ਹੈਗੇ ਸਾਡੇ ਸਾਰੇ ਸੰਦ ਲੰਘ ਸਕਦੇ ਆ। ਤਾਂ ਪਿੰਡ ਤੋਂ ਲਾ ਕੇ ਇੱਥੋਂ ਤੱਕ ਇਹ ਤਿੰਨ ਕਰਮਾਂ ਪਹੀ ਜਿਹੜੀ ਹੈਗੀ ਆ ਉਹ ਨਕਸ਼ੇ ਦੇ ਵਿੱਚ ਮਰੱਬੇ ਬੰਦੀ ਵੇਲੇ ਦੀ ਲੱਗੀ ਹੋਈ ਆ, ਕੱਟੀ ਹੋਈ ਆ।